ਜ਼ਿੰਦਗੀ ਬਹੁਤ ਫਾਸਟ ਹੋ ਗਈ।
ਜੀ।
ਫਟਾਫਟ ਸਾਨੂੰ ਫਾਸਟ ਫੂਡ ਚਾਹੀਦਾ, ਫਾਸਟ ਸਰਵਿਸ ਚਾਹੀਦੀ, ਆਰਡਰ ਦੇ ਹੋਵੇ ਫਟਾਫਟ ਹੋਵੇ। ਹੁਣ ਟੀਵੀ ਦੇ ਉੱਤੇ ਅਸੀਂ ਕਿਸੇ ਚੀਜ਼ ਦੀ ਐਡ ਵੀ ਦੇਖਦੇ ਹਾਂ ਨਾ, 2 ਮਿੰਟ, 3 ਮਿੰਟ, 4 ਮਿੰਟ, ਸਾਰਾ ਕੁਝ ਫਾਸਟ। ਕੋਈ ਨਹੀਂ ਕਹਿੰਦਾ ਕਿ ਆਰਾਮ ਨਾਲ ਇਸ ਚੀਜ਼ ਨੂੰ ਪੀਓ, ਆਰਾਮ ਨਾਲ ਖਾਓ, ਤੁਹਾਨੂੰ ਵਧੀਆ ਲੱਗੇਗਾ। ਸਿਰਫ ਮਾਂ-ਬਾਪ ਹੀ ਕਹਿੰਦੇ ਆਰਾਮ ਨਾਲ ਬਹਿ ਕੇ ਖਾਇਆ ਕਰ, ਸਰੀਰ ਨੂੰ ਫੇਰ ਹੀ ਲੱਗਣਾ। ਖਾਣ ਦੇ ਵਿੱਚ ਵੀ ਇੰਨਾ ਕਾਹਲੀਪਨ ਆ ਗਿਆ। ਆਧੁਨਿਕਤਾ ਨੇ ਤਾਂ ਸਾਡਾ ਖਾਣਾ ਪੀਣਾ ਵੀ ਪੁੱਠਾ ਸਿੱਧਾ ਕਰਤਾ ਫਾਸਟ ਦੇ ਨਾਂ ਤੇ। ਕੀ ਕਹੋਗੇ?
ਬਿਲਕੁਲ ਜੀ। ਉਹ ਕਹਿੰਦੇ ਨੇ ਵੀ ਕਿਹੜੀਆਂ ਖੁਰਾਕਾਂ ਨੇ ਸ਼ੁੱਧ ਲੋਕੋ, ਮੁੱਕ ਚੱਲੇ ਤੌੜੀ ਵਾਲੇ ਦੁੱਧ ਲੋਕੋ, ਚਾਟੀ ਵਾਲੀ ਲੱਸੀ ਦਾ ਸਵਾਦ ਭੁੱਲ ਗਏ, ਕੋਕੇ ਕੋਲੇ ਕੌਫੀਆਂ ਦੇ ਉੱਤੇ ਡੁੱਲ ਗਏ, ਨਿਊਡਲ ਬਰਗਰ ਤੇ ਲੈਗ ਪੀਸ ਹੋਏ, ਕੂੰਡੇ ਵਾਲੀ ਚਟਣੀ ਦੀ ਕੀ ਕਰੂ ਰੀਸ ਹੋਏ, ਭੱਲੇ ਤੇ ਪੂਰੀਆਂ ਦੀ ਨੇਰੀ ਝੁੱਲ ਗਈ, ਮੱਕੀ ਵਾਲੀ ਰੋਟੀ ਛਾਬਿਆਂ 'ਚ ਰੁਲ ਗਈ, ਖੀਰਾਂ ਤੇ ਸੇਵੀਆਂ ਦੇ ਜਾਂਦੇ ਜ਼ਮਾਨੇ ਲੰਘਦੇ, ਬੱਚੇ ਅੱਜ ਕੱਲ੍ਹ ਦੇ ਮੈਗੀ ਮੰਗਦੇ। ਹੁਣ ਇਹ ਹੈਗਾ ਕਿ ਖੁਰਾਕ ਦੇ ਉੱਪਰ ਜਿਹੜਾ ਹੈਗਾ ਸਾਡਾ ਬਹੁਤ ਸਾਰਾ ਪ੍ਰਭਾਵ ਪਿਆ ਇਸ ਚੀਜ਼ ਦਾ ਜੀ, ਠੀਕ ਹੈ ਨਾ। ਪਹਿਲਾਂ ਬਿਲਕੁਲ ਉਹੀ ਚੀਜ਼ ਹੈ ਜੀ, ਉਹਦੇ ਨਾਲ ਇਹ ਅਸਲ ਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਨਾ ਜੀ, ਜਿਹੜੀ ਚੀਜ਼ ਪਹਿਲਾਂ ਜਿਹੜੀ ਦਾਲ ਹੈ ਹਾਰੇ ਦੇ ਵਿੱਚ ਰਿੱਝਦੀ ਸੀ, ਕਿੰਨੇ ਟਾਈਮ ਦੇ ਵਿੱਚ ਰਿੱਝਦੀ ਸੀ, ਸਹਿਜ ਪੈਦਾ ਹੁੰਦਾ ਸੀ ਉਹਦੇ ਚ।
ਹੌਲੀ, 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 ਹੌਲੀ।
ਸਾਗ ਸਹਿਜ ਪੱਕੇ ਸੋ ਮੀਠਾ ਹੋਏ, ਐਵੇਂ ਤਾਂ ਨਹੀਂ ਸਿਆਣਿਆਂ ਨੇ ਕਿਹਾ ਨਾ।
ਪੱਕੇ ਸੋ ਮੀਠਾ ਹੋਏ।
ਤਾਂ ਉਹ ਸਾਗ ਧਰਦੇ ਸੀ, ਸਾਰਾ ਦਿਨ ਲੱਗ ਜਾਂਦਾ ਸੀ। ਹੁਣ ਵੀ ਜੇ ਕਦੇ ਗੱਲ ਕਰੋ ਤਾਂ ਮਤਲਬ ਮਾਈਆਂ ਕਹਿੰਦੀਆਂ ਨੇ ਵੀ ਭਾਈ ਸਾਗ ਐਵੇਂ ਨਹੀਂ ਬਣਦਾ, ਪੂਰੀ ਦਿਹਾੜੀ ਖਾ ਜਾਂਦਾ। ਠੀਕ ਹੈ ਨਾ ਜੀ। ਤਾਂ ਫਿਰ ਹੁਣ ਜਿਹੜਾ ਅਸੀਂ ਮਤਲਬ ਜਿਹੜਾ ਕਲਚਰ ਅਸੀਂ ਅਪਣਾ ਰਹੇ ਹਾਂ, ਉਹਦੇ 'ਚ ਤੁਸੀਂ ਫਾਸਟ ਫੂਡ ਦੀ ਗੱਲ ਕੀਤੀ ਹੈ ਵੀ ਮਤਲਬ ਜਲਦੀ ਜਿਹੜਾ
ਹੁਣ ਤਾਂ ਪਿਆਜ਼ ਲਸਣ ਸਾਰਾ ਕੁਝ ਕੱਟਿਆ ਕਟਾਇਆ ਮਾਰਕੀਟ ਚੋਂ ਆਉਂਦਾ, ਘਰੇ ਲਿਆ ਕੇ ਵਿੱਚ ਪਾਉਣਾ, ਰੈਡੀ ਟੂ ਮੇਡ ਸਾਰੀਆਂ, ਹਨਾ।
ਬਿਲਕੁਲ। ਉਹ ਪਰ ਉਹਦੇ ਵਿੱਚ ਉਹ ਖਾਣ ਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਦੇਖੋ, ਜੇ ਹੁਣ ਤੁਸੀਂ ਫਾਸਟ ਫੂਡ ਦੀ ਗੱਲ ਕੀਤੀ ਹੈ, ਹੁਣ ਜੇ ਆਪਾਂ ਇਹਨਾਂ ਦਾ ਕੰਪੈਰੀਜ਼ਨ ਕਰਕੇ ਵੇਖੀਏ ਜੀ, ਇੱਕ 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 ਤਵੇ ਤੇ ਤੁਸੀਂ ਘਰ ਰੋਟੀ ਬਣਾਈ ਹੈ ਤੇ ਇੱਕ ਤੁਸੀਂ ਉੱਥੋਂ ਪੈਕ ਕਰਵਾ ਕੇ ਲੈ ਕੇ ਆਏ, ਦੋਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਊਗਾ।
ਬਿਲਕੁਲ।
ਕਿਉਂਕਿ ਉਹਨਾਂ ਨੇ ਰੋਟੀ ਇਸ ਕਰਕੇ ਬਣਾਈ ਹੈ ਕਿ ਉਹਨਾਂ ਨੇ ਮੁਨਾਫਾ ਕਮਾਉਣਾ ਹੈ, ਉਹਨਾਂ ਦਾ ਬਿਜ਼ਨਸ ਹੈ। ਤੇ ਜੇ ਘਰੇ ਮਾਂ ਰੋਟੀ ਬਣਾਊਗੀ, ਉਹ ਇਸ ਕਰਕੇ ਬਣਾਊਗੀ ਮੇਰੇ ਧੀ ਪੁੱਤ ਨੇ ਖਾਣੀ ਹੈ।
ਹਾਂ, ਬਿਲਕੁਲ।
ਠੀਕ ਹੈ ਨਾ ਜੀ। ਉਹ ਉੱਥੇ ਫਰਕ ਪੈਂਦਾ। ਉਹ ਉਹਦੇ ਵਿੱਚ ਕਦੇ ਵੀ ਮਾੜੀ ਚੀਜ਼ ਨਹੀਂ ਲਗਾਊਗੀ। ਉਹ ਮਾੜੀ ਚੀਜ਼ ਲਗਾ ਸਕਦੇ ਆ ਕਿਉਂਕਿ ਉਹਨਾਂ ਨੇ ਆਪਦਾ ਫਾਇਦਾ ਵੇਖਣਾ ਹੈ, ਉਹਨਾਂ ਨੇ ਆਪਦਾ ਬਿਜ਼ਨਸ ਵੇਖਣਾ ਹੈ। ਤਾਂ ਜਿਹੜਾ ਘਿਓ, ਕਿਹੜਾ ਘਿਓ ਹੈ ਜਿਹੜਾ ਮਤਲਬ ਸਾਨੂੰ ਠੀਕ ਠੀਕ ਲੱਗ ਜੇ, ਅਰਥ ਜਿਹਾ ਹੀ ਸਰ ਜੇ ਬਸ। ਪਰ ਮਾਂ ਜਿਹੜੀ ਹੈਗੀ ਆ, ਉਹਨੇ ਇਹ ਜ਼ਰੂਰ ਦੇਖਣਾ ਹੁੰਦਾ ਵੀ ਮੇਰੇ ਬੱਚੇ ਨੇ ਉਹ ਚੀਜ਼ ਖਾਣੀ ਹੈ। ਉਹ ਬੜੇ ਮਰਿਆਦਾ ਨਾਲ ਬਣਾਉਂਦੀ ਆ ਉਹ ਚੀਜ਼ ਦਾ। ਹੁਣ ਆਪਾਂ ਇੱਕ ਚੀਜ਼ ਹੋਰ ਹੈ, ਵੈਸੇ ਆਪਾਂ ਇੱਕ ਚੀਜ਼ ਦੇਖੋ ਕਿ ਕਿਵੇਂ ਅਸਰ ਕਿਵੇਂ ਹੋ ਜਾਂਦਾ, ਅਸਰ ਬਹੁਤ ਹੁੰਦਾ ਜੀ ਇਸ ਚੀਜ਼ ਦਾ। ਹੁਣ ਆਪਾਂ ਹਲਵਾ ਬਣਾਉਣੇ ਆ ਘਰੇ, ਕੜਾਹ ਬਣਾਉਣੇ ਆ, ਹਨਾ, ਖਾਂਦੇ ਆ, ਇੱਕ ਮਹਾਰਾਜ ਦੀ ਦੇਖ ਖਾਂਦੇ ਆ, ਦਿਨ ਰਾਤ ਦਾ ਫਰਕ ਹੁੰਦਾ ਨਾ, ਕਿਉਂਕਿ ਜਦੋਂ ਬਣਾਈ ਜਾਂਦੀ ਹੈ ਉਦੋਂ ਗੁਰਬਾਣੀ ਦਾ ਪ੍ਰਵਾਹ ਹੁੰਦਾ ਹੈ, ਜਿੱਥੇ ਉਹ ਰੱਖੀ ਜਾਂਦੀ ਹੈ ਉੱਥੇ ਗੁਰਬਾਣੀ ਦਾ ਪ੍ਰਵਾਹ ਹੁੰਦਾ ਹੈ, ਜਿੰਨਾ ਹੱਥਾਂ ਨਾਲ ਵਰਤਾਈ ਜਾਂਦੀ ਆ ਉਦੋਂ ਵੀ ਗੁਰਬਾਣੀ ਦਾ ਪ੍ਰਵਾਹ ਹੁੰਦਾ ਹੈ।
ਬਿਲਕੁਲ।
ਤਾਂ ਜਿਹੜੀ ਚੀਜ਼ ਦੇ ਵਿੱਚ ਇੰਨੇ ਮਤਲਬ ਮਾਲਕ ਦੀ, ਉਹ ਬਾਬੇ ਦੀ ਧੁਰ ਦਰਗਾਹ ਦੀ ਬਾਣੀ ਜਿਹੜੀ ਹੈਗੀ ਪੜ੍ਹੀ ਜਾਂਦੀ ਹੈ, ਔਰ ਉਹਦੇ ਵਿੱਚ ਫਿਰ ਉਹਨੂੰ ਖਾ ਕੇ ਮਤਲਬ ਕਿਵੇਂ ਨਹੀਂ ਸਹਿਜ ਆਊਗਾ, ਹਨਾ। ਇਹ ਚੀਜ਼ਾਂ ਮਤਲਬ ਬਹੁਤ ਫਰਕ, ਆਪਾਂ ਕਹਿੰਦੇ ਨੇ ਨਾ ਜੀ ਫਰਕ ਨਹੀਂ, ਫਰਕ ਬਹੁਤ ਜ਼ਿਆਦਾ ਹੈਗਾ।
ਤੋਂ ਮਤਲਬ ਉੱਥੋਂ ਲੱਗ ਕੇ ਆਪਾਂ ਉੱਥੋਂ ਤੱਕ ਆ ਗਏ ਹਾਂ, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ, ਉਹਨੂੰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ।
ਤੇ ਸ਼ਾਇਦ ਇਹੀ ਆਧੁਨਿਕਤਾ ਦੇ ਖਾਣ ਪੀਣ ਨੇ ਸਾਡੀ ਸਿਹਤ ਤੇ ਵੀ ਅਸਰ ਮਾੜਾ ਪਾਉਣਾ ਸ਼ੁਰੂ ਕਰਤਾ, ਹਨਾ?
ਕੀਤਾ ਜੀ, ਬਿਲਕੁਲ। ਸ਼ੁਰੂ ਕਰ ਦਿੱਤਾ ਜੀ, ਬਿਲਕੁਲ।
ਚਾਹੇ ਸਾਗ ਹੌਲੀ ਹੌਲੀ ਰਿੱਝਦਾ ਸੀ ਪੂਰਾ ਦਿਨ, ਮੈਨੂੰ ਤਾਂ ਆਪ ਯਾਦ ਹੈ ਕਿ ਬੀਬੀਆਂ ਨੇ ਕਹਿ ਦੇਣਾ 1-2 ਵਜੇ ਰਿੰਨਣਾ ਰੱਖ ਦੇਣਾ, ਸ਼ਾਮੀ 5-6 ਵਜੇ ਤਾਈਂ ਉਹ ਰਿੱਝਦਾ ਹੀ ਰਹਿਣਾ, ਰਿੱਝਦਾ ਹੀ ਰਹਿਣਾ। ਹੁਣ ਤਾਂ ਫਟਾਫਟ ਜਿਹੜੇ ਸਿਹਤ ਤੇ ਵੀ ਉਹ ਚੀਜ਼ਾਂ ਸਾਡੇ ਅਸਰ ਕਰ ਰਹੀਆਂ। ਤੁਹਾਨੂੰ ਕੀ ਲੱਗਦਾ ਹੈ ਕਿ ਆਧੁਨਿਕਤਾ ਦੀ ਇਸ ਦੌੜ ਦੇ ਵਿੱਚ ਅਸੀਂ ਆਧੁਨਿਕ ਵੀ ਹੋਈਏ ਪਰ ਆਪਣੇ ਆਪ ਤੋਂ, ਆਪਣੀਆਂ ਜੜ੍ਹਾਂ ਤੋਂ ਦੂਰ ਵੀ ਨਾ ਹੋਈਏ, ਇਸ ਨੂੰ ਬੈਲੈਂਸ ਕਿੱਦਾਂ ਕੀਤਾ ਜਾ ਸਕਦਾ ਹੈ?
ਗੱਲ ਇਹ ਹੈਗੀ ਹੈ ਜੀ ਕਿ ਕਹਿੰਦੇ ਨੇ ਵੀ ਮਿਹਰ ਕਰੀ ਮਾਲਕਾ ਚਹਿਲ ਸਤਕਾਰੇ ਵੱਡਿਆਂ ਨੂੰ, ਗੱਡੀਆਂ ਦੇ ਵਿੱਚ ਬੈਠੇ ਪਰ ਚੇਤੇ ਰੱਖੇ ਗੱਡਿਆਂ ਨੂੰ। ਅਸੀਂ ਬੈਲੈਂਸ ਖੁਦ ਬਣਾਉਣਾ ਹੁੰਦਾ ਹੈ, ਕੋਈ ਬਾਹਲੀ ਵੱਡੀ ਗੱਲਬਾਤ ਵੀ ਹੈ ਨਹੀਂਗੀ। ਮਤਲਬ ਇਹ ਅਸੀਂ ਜੇ ਕਹੀਏ ਨਾ ਵੀ ਇਹ ਇੱਕ ਤਾਂ ਜੀ ਅਤਕਥਨੀ ਹੈ ਜੀ, ਐ ਕਿਵੇਂ ਹੋ ਜਾਊਗਾ? ਕੀ ਆਪਾਂ ਗੱਡੀ 'ਚ ਬਹਿ ਕੇ ਇਨਸਾਨੀਅਤ ਰੱਖ ਨਹੀਂ ਸਕਦੇ? ਰੱਖ ਸਕਦੇ। ਕੀ ਆਪਾਂ ਦਇਆ ਰੱਖ ਨਹੀਂ ਸਕਦੇ? ਕੋਈ ਜ਼ਰੂਰੀ ਤਾਂ ਨਹੀਂ ਜੇ ਆਪਾਂ ਗੱਡੀ 'ਚ ਬੈਠੇ ਤਾਂ ਸਾਈਕਲ ਵਾਲੇ ਨੂੰ ਫੇਟ ਮਾਰ ਕੇ ਜਾਣੀ ਹੈ। ਜਾਂ ਹੰਕਾਰ ਦਿਖਾਉਣਾ ਆਪਣਾ। ਮਾਲਕ ਨੇ ਬਖਸ਼ਿਆ, ਜੇ ਤੁਹਾਨੂੰ ਮਾਲਕ ਨੇ ਸਾਧਨ ਬਖਸ਼ੇ ਹੈ, ਕਹਿੰਦੇ ਨੇ ਦੇਣ ਵਾਲਾ ਕਦੇ ਕਦੇ ਖੋਹ ਵੀ ਲੈਂਦਾ, ਉਹ ਰੱਬ ਨੂੰ ਭੁਲਾਈਏ ਨਾ। ਠੀਕ ਹੈ ਨਾ? ਜੇ ਤੁਹਾਨੂੰ ਉਹਨੇ ਸ਼ੋਹਰਤ ਬਖਸ਼ੀ ਹੈ, ਆਵਾਜ਼ ਵੀ ਤੇਰੀ ਹੈ, ਅਲਫਾਜ਼ ਵੀ ਤੇਰੇ ਨੇ, ਸਿਰ ਤੇ ਸ਼ੋਹਰਤਾਂ ਦੇ ਤਾਜ ਵੀ ਤੇਰੇ ਨੇ, ਕੁੱਲੀ ਵਿੱਚ ਰੱਖੀਂ ਭਾਵੇਂ ਰੱਖੀਂ ਵਿੱਚ ਮਹਿਲ ਦੇ, ਸਿਰ ਤੇ ਹੱਥ ਰੱਖੀਂ ਮਾਲਕਾ ਨਿਮਾਣੇ ਚਹਿਲ ਦੇ। ਸੋ ਜੇ ਉਹਦਾ ਸਿਰ ਤੇ ਹੱਥ ਰਹੇ, ਸਭ ਤੋਂ ਵੱਡੀ ਗੱਲ ਆਪਣੀ ਇਹ ਹੈਗੀ ਹੈ ਜੀ ਕਿ ਜੇ ਅਸੀਂ ਉਸ ਮਾਲਕ ਨੂੰ ਯਾਦ ਰੱਖਦੇ ਹਾਂ ਨਾ, ਜੇ ਅਸੀਂ ਉਸ ਦਾਤਾਂ ਦੇਣ ਵਾਲੇ ਨੂੰ ਯਾਦ ਰੱਖਦੇ ਹਾਂ, ਤਾਂ ਕਦੇ ਵੀ ਸਾਡੇ ਮਨ ਦੇ ਵਿੱਚ ਉਹ ਚੀਜ਼ ਪੈਦਾ ਨਹੀਂ ਹੁੰਦੀ। ਕੁਛ ਮਤਲਬ ਸਾਡੀ ਜਿਹੜੀ ਤਰਾਸਦੀ ਇਹ ਹੈ ਕਿ ਅਸੀਂ ਆਪਣੇ ਮਤਲਬ ਨਾ ਉਹਦੇ ਨਾਲੋਂ ਟੁੱਟਦੇ ਜਾ ਰਹੇ ਹਾਂ, ਮੂਲ ਨਾਲੋਂ ਟੁੱਟਦੇ ਜਾ ਰਹੇ ਹਾਂ। ਉਹ ਜਿਵੇਂ ਕੋਈ ਨਾ ਬਾਜ਼ਾਰ ਦੇ ਵਿੱਚ ਖੜਾ ਸੀ, ਉਹ ਜਦੋਂ ਅੰਗੂਰਾਂ ਵਾਲੀ ਰੇਹੜੀ ਕੋਲ ਖੜਾ ਸੀ ਤਾਂ ਉਹਨੇ ਪੁੱਛਿਆ, ਕਹਿੰਦਾ ਕੀ ਰੇਟ ਲਾਏ ਆ ਬਾਈ? ਉਹ ਕਹਿੰਦਾ ਬਾਈ ਜੀ 100 ਰੁਪਏ ਕਿਲੋ। ਉਹਦੇ ਨਾਲ ਹੀ ਨਾ ਇੱਕ ਢੇਰੀ ਹੋਰ ਸੀ ਅੰਗੂਰਾਂ ਦੀ। ਉਹ ਉਧਰ ਦੇਖਿਆ, ਉਹ ਵੈਸੇ ਹੀ ਆਪਣੀ ਨਜ਼ਰ ਚੱਲ ਜਾਂਦੀ ਹੈ ਜਦੋਂ ਚਾਰੇ ਪਾਸੇ ਨਾ, ਜਦੋਂ ਐਂ ਦੇਖਣ ਲੱਗਾ, ਕਹਿੰਦਾ ਇਹ ਤੇ ਸਸਤੀ ਲਾ ਦਿਆਂਗੇ। ਉਹ ਕਹਿੰਦਾ ਵੀ ਇਹ ਕੀ ਰੇਟ ਹੈ? ਕਹਿੰਦਾ 40 ਰੁਪਏ ਲਾ ਦਾਂਗੇ। ਕਹਿੰਦਾ ਯਾਰ ਅੰਗੂਰ ਤਾਂ ਇਹ ਵੀ ਸੋਹਣੇ ਆ, ਉਹ 100 ਰੁਪਏ 40 ਰੁਪਏ ਕਿਉਂ? ਕਹਿੰਦਾ ਜੀ ਇਹ ਗੁੱਛੇ ਨਾਲ ਟੁੱਟੇ ਹੋਏ ਆ।
<laughs> ਬਹੁਤ ਖੂਬ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।